ਤੁਸੀਂ ਕਹਿੰਦੇ ਹੋ ਜੀ ਜੁਗਤ ਕੀ ਹੈ ਵਾਹਿਗੁਰੂ ਨੂੰ ਯਾਦ ਕਰਨ ਦੀ? ਗੁਰੂ ਅਰਜਨ ਸਾਹਿਬ ਕਹਿੰਦੇ, ਮੈਨੂੰ ਦੱਸੋ ਤੇ ਸਹੀ, ਉਹ ਭੁੱਲਦਾ ਕਿਵੇਂ ਹੈ? ਉਹ ਤੇ ਭੁੱਲਿਆ ਹੀ ਨਹੀਂ ਜੋ ਯਾਦ ਕਰਨ ਦੀ ਜੁਗਤ ਆਏ। ਨਿਮਖ ਨਾ ਬਿਸਰੋ ਮਨ ਤੇ ਹਰ ਹਰ, ਸਾਧ ਸੰਗਤ ਮਹਿ ਪਾਇਆ। ਬਈ ਮੈਂ ਸੰਗਤ ਵਿੱਚ ਪਾਇਆ। ਉਹ ਕਿੱਥੇ ਹੈ? ਮਧਸੂਦਨ ਮੇਰੇ ਮਨ ਤਨ ਪ੍ਰਾਣਾ, ਹਉ ਹਰ ਬਿਨ ਦੂਜਾ ਅਵਰ ਨਾ ਜਾਣਾ। ਇਹ ਹੈ, ਉਹ ਤੋਂ ਬਿਨਾ ਕੋਈ ਹੈ ਹੀ ਨਹੀਂ। ਕੋਈ ਸੱਜਣ ਸੰਤ ਮਿਲੈ ਵਡਭਾਗੀ, ਮੈਂ ਹਰ ਪ੍ਰਭ ਪਿਆਰਾ ਦਸੈ ਜੀਉ। ਹਉ ਮਨ ਤਨ ਖੋਜੀ ਭਾਲ ਭੁਲਾਈ, ਕਿਉ ਪਿਆਰਾ ਪ੍ਰੀਤਮ ਮਿਲੈ ਮੇਰੀ ਮਾਈ। ਮਿਲ ਸਤ ਸੰਗਤ ਖੋਜ ਦਸਾਈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਜਿੱਥੇ ਗੁਰੂ ਦੀ ਸੰਗਤ ਬੈਠੀ ਹੈ, ਨਿਮਖ ਨਾ ਬਿਸਰੋ ਮਨ ਤੇ ਹਰ ਹਰ, ਸਾਧ ਸੰਗਤ ਮਹਿ ਪਾਇਆ। ਸੰਗਤ ਦੇ ਵਿੱਚ ਦ੍ਰਿੜਤਾ ਹੁੰਦੀ ਹੈ ਬਈ ਉਹ ਹੈ, ਉਹ ਹਰ ਥਾਂ ਤੇ ਹੈ, ਉਹ ਹਰ ਥਾਂ ਮੌਜੂਦ ਹੈ, ਉਹ ਹਰ ਥਾਂ ਹੀ। ਹੁਣੇ ਤੁਸੀਂ ਹੁਕਮਨਾਮਾ ਪੜ੍ਹ ਕੇ ਆਏ ਹੋ ਬਾਹਰ ਬਈ ਦੁਨੀਆ ਦਾ ਜਿਹੜਾ ਮਾਇਆ ਮਮਤਾ ਮੋਹਣੀ ਜਿਨ ਵਿਣਦੰਤਾ ਜਗ ਖਾਇਆ। ਗੁਰਮੁਖ ਜਿਹੜੇ ਨੇ ਉਹ ਬਚ ਗਏ ਨੇ। ਕਿਵੇਂ ਬਚ ਗਏ ਨੇ? ਸੰਗਤ ਦਾ ਆਸਰਾ ਲੈ ਕੇ। ਮਨਮੁਖ ਖਾਧੇ, ਗੁਰਮੁਖ ਉਬਰੇ। ਕਿਵੇਂ ਉੱਭਰ ਗਏ? ਜਿਨੀ ਸੱਚ ਨਾਮ ਚਿਤ ਲਾਇਆ। ਇਹ ਚਿੱਤ ਸੰਗਤ ਵਿੱਚ ਆ ਕੇ ਚੇਤਾ ਹੁੰਦਾ ਹੈ ਕਿ ਉਹ ਹਰੀ ਮੌਜੂਦ ਹੈ, ਹਰ ਥਾਂ ਹੈ। ਉਸ ਅਵਸਥਾ ਨੂੰ ਮੈਂ ਸੰਗਤ ਵਿੱਚੋਂ ਪਾਇਆ ਹੈ ਜੀ।